ਖੀਸਾ ਮੇਰਾ, ਹੱਥ ਤੇਰਾ। ਇਹ ਜਿਹੜੇ ਬਚਨ ਸੀ ਉਹ ਦਸਮ ਪਾਤਸ਼ਾਹ ਦੁਆਰਾ ਉਚਾਰੇ ਗਏ ਨੇ। ਆਓ ਤੁਹਾਨੂੰ ਵੀਡੀਓ ਰਾਹੀਂ ਦੱਸਦੇ ਹਾਂ ਕਿ ਇਹ ਕਿਸ ਨੂੰ ਉਚਾਰੇ ਤੇ ਕਦੋਂ ਉਚਾਰੇ। ਬਣੇ ਰਹੋ ਜੀ। ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ThetravelinJATT channel ਦੇਖ ਰਹੇ ਸਾਰੇ ਦੋਸਤਾਂ, ਮਿੱਤਰਾਂ, ਸੱਜਣਾਂ, ਸਮੂਹ ਸਤਸੰਗ ਦਾ ਸਵਾਗਤ ਕਰਦੇ ਹਾਂ ਜੀ। ਜਿਹੜੀ ਇਹ ਕਲਿੱਪ ਹੈ, ਇਹ ਸਪੈਸ਼ਲੀ ਗੁਰਦੁਆਰਾ ਲੰਗਰ ਸਾਹਿਬ ਦੇ ਨਾਲ ਸੰਬੰਧਿਤ ਬਣਾਈ ਗਈ ਆ, ਕਿਉਂਕਿ ਜਦੋਂ ਵੀ ਕੋਈ ਸੰਗਤ ਹਜੂਰ ਸਾਹਿਬ ਆਉਂਦੀ ਹੈ ਤਾਂ ਉਹਨਾਂ ਦਾ ਸਭ ਤੋਂ ਪਹਿਲਾ ਸ਼ਬਦ ਹੁੰਦਾ ਹੈ ਗੁਰਦੁਆਰਾ ਲੰਗਰ ਸਾਹਿਬ ਵੱਲ ਨੂੰ, ਕਿਉਂਕਿ ਉੱਥੇ ਰਿਹਾਇਸ਼ ਦਾ, ਲੰਗਰ ਦਾ ਪ੍ਰਬੰਧ ਹੈ। ਤੇ ਉੱਥੋਂ ਦੇ ਜੇ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ ਬਾਬਾ ਨਿਧਾਨ ਸਿੰਘ ਦੁਆਰਾ ਚਲਾਇਆ ਗਿਆ ਸੀਗਾ ਲੰਗਰ ਸਾਹਿਬ। ਤੇ ਬਾਬਾ ਨਿਧਾਨ ਸਿੰਘ ਦਾ ਜਨਮ ਹੈ ਜਿਹੜਾ ਉਹ ਪਿੰਡ ਨਡਾਲੋਂ, ਜ਼ਿਲ੍ਹਾ ਹੁਸ਼ਿਆਰਪੁਰ, ਭਾਈ ਉੱਤਮ ਸਿੰਘ ਦੇ ਘਰ ਹੋਇਆ ਸੀਗਾ। ਜਿੱਦਾਂ ਉੱਥੇ ਇਤਿਹਾਸ ਦੇ ਵਿੱਚ ਲਿਖਿਆ ਹੋਇਆ ਕਿ ਬਾਬਾ ਜੀ ਸ਼ੁਰੂਆਤੀ ਦੌਰ ਤੋਂ ਹੀ ਪ੍ਰਭੂ ਭਗਤੀ ਦੇ ਵਿੱਚ ਲੀਨ ਰਹਿੰਦੇ ਸੀਗੇ ਤੇ ਉਸ ਤੋਂ ਬਾਅਦ ਬਾਬਾ ਜੀ ਝਾਂਸੀ ਦੇ ਵਿੱਚ ਆ ਕੇ ਫੌਜ ਦੇ ਵਿੱਚ ਭਰਤੀ ਹੋਏ, ਪਰ ਫੌਜ ਦੇ ਕੰਮਾਂ ਦੇ ਵਿੱਚ, ਡਿਊਟੀ ਦੇ ਵਿੱਚ ਮਨ ਨਾ ਲੱਗਿਆ, ਉਹ ਡਿਊਟੀ ਦੌਰਾਨ ਵੀ ਸਮਾਧੀ ਦੇ ਵਿੱਚ ਹੀ ਲੀਨ ਰਹਿੰਦੇ ਸੀਗੇ। ਉਸ ਤੋਂ ਬਾਅਦ ਬਾਬਾ ਜੀ ਨੇ ਚਾਲੇ ਜਿਹੜੇ ਨਾਂਦੇੜ ਸਾਹਿਬ ਨੂੰ ਪਾਏ, ਤਾਂ ਇੱਥੇ ਆ ਕੇ ਬਾਬਾ ਜੀ ਨੇ ਸੇਵਾ ਕਰਨ ਦਾ ਉੱਦਮ ਕੀਤਾ, ਤਾਂ ਇੱਥੋਂ ਦੇ ਲੋਕਲ ਸਿੰਘਾਂ ਦੁਆਰਾ ਜਾਂ ਲੋਕਲ ਕਮਿਊਨਿਟੀ ਦੁਆਰਾ ਉਹਨਾਂ ਦਾ ਵਿਰੋਧ ਕੀਤਾ ਜਾਣ ਲੱਗਿਆ। ਬਾਬਾ ਜੀ ਇਸ ਗੱਲ ਤੋਂ ਬੜੇ ਨਿਰਾਸ਼ ਹੋਏ ਤੇ ਨਿਰਾਸ਼ ਹੋ ਕੇ ਉਹਨਾਂ ਨੇ ਪੰਜਾਬ ਵਾਪਸ ਜਾ ਕੇ ਸੇਵਾ ਕਰਨ ਦਾ ਫੈਸਲਾ ਲਿਆ। ਪਰ ਕਹਿੰਦੇ ਜਦੋਂ ਬਾਬਾ ਜੀ ਰੇਲਵੇ ਸਟੇਸ਼ਨ ਦੇ ਉੱਤੇ ਗੱਡੀ ਦੀ ਵੇਟ ਕਰ ਰਹੇ ਸੀਗੇ ਤਾਂ ਉੱਥੇ ਸਮਾਧੀ ਦੇ ਵਿੱਚ ਲੀਨ ਹੋ ਗਏ। ਤਾਂ ਕੀ ਦੇਖਦੇ ਨੇ, ਇੱਕ ਸੂਰਜ ਦੀਆਂ ਕਿਰਨਾਂ ਦਾ ਪ੍ਰਕਾਸ਼ ਹੁੰਦਾ ਹੈ ਤੇ ਦਸਮ ਪਾਤਸ਼ਾਹ ਘੋੜੇ ਉੱਤੇ ਬਿਰਾਜਮਾਨ ਨੇ ਤੇ ਬਾਜ ਹੈ ਨਾਲ ਉਹਨਾਂ ਦੇ, ਉਹਨਾਂ ਸਾਹਮਣੇ ਦਰਸ਼ਨ ਦਿੰਦੇ ਨੇ। ਸਾਧ ਸੰਗਤ ਜੀ, ਜਦੋਂ ਮੈਂ ਇਹ ਚੀਜ਼ ਪੜ੍ਹੀ ਤਾਂ ਮੇਰੇ ਖੁਦ ਦੀਆਂ ਅੱਖਾਂ ਵਿੱਚੋਂ ਪਾਣੀ ਆ ਗਿਆ ਸੀਗਾ ਕਿ ਕਿੱਡੀ ਭਗਤੀ ਹੋਊਗੀ ਬਾਬਾ ਨਿਧਾਨ ਸਿੰਘ ਜੀ ਦੀ। ਤਾਂ ਉਹਨਾਂ ਨੇ ਪੁੱਛਿਆ ਕਿ ਭਗਤਾ ਸਿੰਘਾ, ਕਿੱਧਰ ਨੂੰ ਚਾਲੇ? ਕਹਿੰਦਾ ਜੀ ਪੰਜਾਬ ਨੂੰ ਜਾ ਰਿਹਾ, ਨਿਰਾਸ਼ ਹਾਂ, ਉੱਥੇ ਜਾ ਕੇ ਸੇਵਾ ਕਰੂੰਗਾ। ਤਾਂ ਬਾਬਾ ਜੀ ਨੇ ਕਿਹਾ, ਦਸਮ ਪਾਤਸ਼ਾਹ ਨੇ ਬਚਨ ਕੀਤੇ ਕਿ ਖੀਸਾ ਮੇਰਾ, ਹੱਥ ਤੇਰਾ। ਤੇ ਨਾਲੇ ਕਿਹਾ ਕਿ ਉੱਥੇ ਸਾਡਾ ਇੱਕ ਪੁਰਾਣਾ ਗੋਦਾਵਰੀ ਦੇ ਕੰਢੇ ਲੰਗਰ ਦਾ ਸਥਾਨ ਹੈ, ਉਹਨੂੰ ਪ੍ਰਗਟ ਕਰੋ ਜਾ ਕੇ ਤੇ ਉੱਥੇ ਲੰਗਰ ਚਲਾਓ। ਤੇ ਬਾਬਾ ਨਿਧਾਨ ਸਿੰਘ ਜੀ ਨੇ ਦਸਮ ਪਾਤਸ਼ਾਹ ਦੇ ਹੁਕਮ ਦੀ ਪਾਲਣਾ ਕਰਦੇ ਹੋਏ ਆ ਕੇ ਉਸ ਸਥਾਨ ਦੇ ਉੱਤੇ ਲੰਗਰ ਦੀ ਸ਼ੁਰੂਆਤ ਕੀਤੀ ਬਿਨਾਂ ਪੈਸਿਆਂ ਤੋਂ। ਤੇ ਦੇਖੋ, ਅੱਜ ਉਸ ਸਥਾਨ ਦੇ ਉੱਤੇ ਲੰਗਰ ਚੱਲਦਾ ਆ ਰਿਹਾ ਤੇ ਰਹਿੰਦੀ ਦੁਨੀਆ ਤੱਕ, ਰਹਿੰਦੀ ਸ੍ਰਿਸ਼ਟੀ ਤੱਕ ਚੱਲਦਾ ਜਾਣਾ। ਤੇ ਕਿੱਡੀਆਂ ਰੂਹਾਂ, ਰੱਬੀ ਰੂਹਾਂ ਹੋਈਆਂ ਨੇ ਉਹ। ਸੋ ਇਹ ਇਤਿਹਾਸ ਸੀਗਾ ਗੁਰਦੁਆਰਾ ਲੰਗਰ ਸਾਹਿਬ ਦਾ।
ਬਾਬਾ ਨਿਧਾਨ ਸਿੰਘ ਜੀ। ਚੰਗਾ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ, ਤਰਸਵੀਰ ਧਾਲੀਵਾਲ ਨਾਮ ਦੇ ਪੇਜ ਆਪਣੇ ਫੇਸਬੁੱਕ ਤੇ ਇੰਸਟਾਗ੍ਰਾਮ ਦੇ ਉੱਤੇ, ਤੇ ਬਣੇ ਰਹੋ ਚੈਨਲ ਦੇ ਨਾਲ। ਅੱਗੇ ਤੁਹਾਨੂੰ ਨਾਨਕ ਝੀਰਾ ਹੋਰ ਯਾਤਰਾਵਾਂ, ਹੋਰ ਚੰਗਾ ਕੰਟੈਂਟ ਤੁਹਾਡੇ ਲਈ ਪੇਸ਼ ਕਰਦੇ ਰਹਾਂਗੇ। ਵਾਹਿਗੁਰੂ ਜੀ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।